ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਗ ਤਿਲੰਗ। ਇੱਕ ਓੰਕਾਰ।
ਰਾਗ ਤਿਲੰਗ ਮਹੱਲਾ ਪਹਿਲਾ ਘਰ ਪਹਿਲਾ, ਇਸ ਤਰ੍ਹਾਂ ਉਚਾਰਨ ਕਰਨਾ।
ਰਾਗ ਤਿਲੰਗ ਮਹੱਲਾ ਪਹਿਲਾ ਘਰ ਪਹਿਲਾ।
ਇਹ ਤਲੰਗ ਨਹੀਂ ਕਹਿਣਾ ਤੱਤੇ ਦੀ ਸਿਹਾਰੀ ਦੇ ਨਾਲ, ਤੇ ਗੱਗਾ ਵੀ ਬੋਲਣਾ ਹੈ।
ਤਿਲੰਗ।
ਤਿਲੰਗ, ਕਈ ਵਾਰ ਅਸੀਂ ਤਿਲੰਗ ਬੋਲ ਜਾਂਦੇ ਹਾਂ, ਗੱਗਾ ਰਹਿ ਜਾਂਦਾ ਫਿਰ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਕ ਅਰਜ ਗੁਫਤਮ ਪੇਸ ਤੋ।
ਹਾਂਜੀ, ਇਹ ਵਿਸਰਾਮ ਇੱਥੇ ਹੀ ਲਾਉਣਾ ਹੈ। ਯਕ ਬੋਲਣਾ ਹੈ ਯਈਏ ਦੇ ਨਾਲ, ਯਕ। ਇੱਕ ਅਰਜ਼ ਨਾਮ ਹੁੰਦਾ ਬੇਨਤੀ ਦਾ, ਗੁਫਤਮ ਦਾ ਅਰਥ ਹੁੰਦਾ ਕਰਦਾ ਹਾਂ, ਪੇਸ਼ ਤੋਂ ਤੁਹਾਡੇ ਅੱਗੇ। ਯਕ ਅਰਜ਼ ਗੁਫਤਮ, ਇੱਥੇ ਠਮਕ, ਪੇਸ਼ ਤੋਂ, ਇਹ ਵੱਖਰਾ ਪਾਠ ਹੈ, ਇੱਥੇ ਵਿਸਰਾਮ ਹੈ। ਦਰ ਗੋਸ ਕੋਨ ਕਰਤਾਰ, ਦਰਗੋਸ ਇਕੱਠਾ ਨਹੀਂ ਕਹਿਣਾ ਹੈ, ਦਰ ਵੱਖਰਾ ਕਹਿਣਾ, ਗੋਸ ਵੱਖਰਾ ਕਹਿਣਾ, ਕੋਨ ਪਦ ਤੇ ਠਮਕ ਲਾ ਦੇਣੀ ਹੈ।
ਦਰ ਗੋਸ ਕੋਨ ਕਰਤਾਰ।
ਦਰ ਗੋਸ ਕੋਨ ਕਰਤਾਰ।
ਹੱਕਾ ਕਬੀਰ ਕਰੀਮ ਤੂ ਬੇਐਬ ਪਰਵਦਗਾਰ।
ਤੂ ਪਦ ਤੇ ਵਿਸਰਾਮ ਹੈ। ਹੱਕਾ ਕਬੀਰ, ਹੱਕਾ ਕਬੀਰ ਕਰੀਮ ਤੂ ਬੇਐਬ ਪਰਵਦਗਾਰ। ਬੇ ਅਤੇ ਐੜੇ ਦੇ ਐਬ ਵਿੱਚ ਡੈਸ਼ ਜੀ ਦੇ ਕੇ ਲਮਕਾ ਕੇ ਬੋਲਣਾ ਹੈ, ਬੇਐਬ ਪਰਵਦਗਾਰ।
ਦੁਨੀਆ ਮੁਕਾਮੇ ਫਾਨੀ ਤਹਿਕੀਕ ਦਿਲ ਦਾਨੀ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਦੁਨੀਆ ਮੁਕਾਮੇ ਫਾਨੀ, ਇੱਥੇ ਵਿਸਰਾਮ ਹੈ। ਤਹਿਕੀਕ, ਇੱਥੇ ਯਮਕ ਲਾ ਦੇਣੀ ਹੈ। ਦਿਲ ਦਾਨੀ।
ਮਮ ਸਰ ਮੂਏ ਅਜ਼ਰਾਈਲ ਗਿਰਫਤਹਿ ਦਿਲ ਹੇਚ ਨਾ ਦਾਨੀ।
ਮਮ।
ਮਮ ਪੋਲਾ ਹੀ ਬੋਲਣਾ, ਮਮ ਕਸ ਕੇ ਨਹੀਂ ਬੋਲਣਾ। ਮਾਮ ਸਾਰ, ਮਮਸਰ ਇਕੱਠਾ ਨਹੀਂ ਕਹਿ ਦੇਣਾ। ਮਾਮ ਸਾਰ ਮੂਏ, ਮੇਰੇ ਸਾਰ ਨਾਮ ਸਿਰ ਦੇ, ਮੂਏ ਨਾਮ ਹੈ ਕੇਸਾਂ ਦਾ। ਮੂਏ ਲਾ ਨਹੀਂ ਲਾਉਣੀ, ਮੂਏ ਇਸ ਤਰ੍ਹਾਂ ਉਚਾਰਨ ਕਰਨਾ, ਇੱਥੇ ਠਮਕ ਲਾ ਦੇਣੀ ਹੈ। ਅਜਰਾਈਲ ਗਿਰਫਤ ਹੈ, ਅਜਰਾਈਲ ਉਚਾਰਨ ਕਰਨਾ।
ਗਿਰਫਤ ਹੈ।
ਹਾਂ, ਗਿਰਫਤ ਹੈ, ਅਜਰਾਈਲ ਗਿਰਫਤ ਹੈ ਦਿਲ ਹੇਤ ਨਾ ਦਾਨੀ।
ਰਹਾਉ।
ਕਸ ਗ੍ਰਿਫਤ ਕਸ।
ਹਾਂ, ਗਿਰਫਤ ਹੈ ਇਕੱਠਾ ਪੋਲਾ ਹੀ ਬੋਲਣਾ, ਗਿਰਫਤ ਹੈ ਨਹੀਂ ਕਹਿਣਾ।
ਗਿਰਫਤ ਹੈ।
ਹਾਂ, ਗਿਰਫਤ ਹੈ, ਪਕੜੇ ਹੋਏ।
ਜਾਨ ਪਿਸਰ ਜਨ ਪਿਸਰ ਬਦਰ ਬਿਰਾਦਰਾਂ।
ਹਾਂ, ਨਹੀਂ, ਜਾਨ ਪੋਲਾ ਬੋਲਣਾ ਹੈ। ਜਾਨ ਫਾਰਸੀ ਦੇ ਵਿੱਚ ਇਸਤਰੀ ਨੂੰ ਕਹਿੰਦੇ ਹਨ, ਪਿਸਰ ਪਿਸਰ ਪੁੱਤਰ ਨੂੰ ਕਹਿੰਦੇ ਨੇ, ਪਦਰ ਪਦਰ ਪਿਤਾ ਨੂੰ ਕਹਿੰਦੇ ਨੇ, ਬਿਰਾਦਰਾਂ ਬਿਰਾਦਰੀਆਂ ਯਾਨੀ ਸੰਬੰਧੀ ਜਿਹੜੇ ਹਨ। ਕਸ ਨੇਸ, ਕਾਸ ਵੱਖਰਾ ਨੇਸ ਵੱਖਰਾ। ਦਸਤੰਗੀਰ ਕਿਸੇ ਨੇ ਬਾਂਹ ਨਹੀਂ ਪਕੜਨੀ ਹੈ ਅੰਤ ਸਮੇਂ।
ਕਸ ਨੇਸ ਦਸਤੰਗੀਰ।
ਸਾਰੇ ਪਦ ਵੱਖਰੇ ਬੋਲਨੇ ਹਨ, ਉਚਾਰਨ ਕਰਨੀ ਹੈ ਸਾਰੀ ਪੰਕਤੀ। ਜਾਨ ਪੇਸਰ ਪਦਰ ਬਿਰਾਦਰਾਂ, ਇੱਥੇ ਵਿਸਰਾਮ। ਕਾਸ ਨੇਸ ਦਸਤੰਗੀਰ।
ਆਖਿਰ ਵਿਆਹਤਮ ਕਸ ਨਾ ਦਾਰਦ ਚੂੰ ਸਵਦ ਤਕਬੀਰ।
ਵਿਅਫਤਮ ਕਿ ਵਿਅਫਤਮ?
ਹਾਂ, ਬਿਅਫਤਮ ਉਚਾਰਨ ਕਰਨਾ, ਆਖਿਰ ਬਿਅਫਤਮ, ਇੱਥੇ ਠਮਕ। ਕਾਸ ਨਾ ਦਾਰਦ, ਇੱਥੇ ਵਿਸਰਾਮ। ਚੂੰ ਸਵੱਦ ਤਕਬੀਰ, ਸਵੱਦ ਕਸ ਕੇ ਬੋਲਣਾ ਹੈ।
ਸਭ ਰੋਜ ਗਸਤਮ ਦਰ ਹਵਾ।
ਇਹ ਸਾਬ ਰੋਜ਼ ਬੋਲਣਾ ਹੈ, ਸਾਬ ਸ਼ਬ ਨਹੀਂ ਕਹਿਣਾ, ਇਸੇ ਤਰ੍ਹਾਂ ਹੀ ਸਾਬ ਹੀ ਬੋਲਣਾ, ਪੋਲਾ ਬੋਲਣਾ ਹੈ। ਸਾਬ ਰੋਜ਼ ਗਸਤਮ ਦਰ ਹਵਾ।
ਕਰਦੇਮ ਬਦੀ ਖਿਆਲ ਗਾਹੇ ਨ ਨੇਕੀ ਕਾਰ ਕਰਦਮ ਮਾਮ ਈ ਚਿਨੀ ਅਹਵਾਲ।
ਗਾਹੇ ਨ ਨੇਕੀ ਕਾਰ ਕਰਦਮ, ਇੱਥੇ ਵਿਸਰਾਮ, ਯਮਕ ਜੀ ਲਾ ਕੇ ਗਾਹੇ ਨ ਨੇਕੀ ਕਾਰ ਕਰਦਮ, ਗਾਹੇ ਨ ਨੇਕੀ ਕਾਰ ਕਰਦਮ, ਇੱਥੇ ਵਿਸਰਾਮ।
ਗਾਹੇ ਤੇ ਸਭ
ਮਾਮੀ ਚੀਨੀ, ਮਾਮੀ ਚੀਨੀ ਅਹਿਵਾਲ।
ਬਾਦ ਬਖਤ ਹਮ ਚੁ ਬਖੀਲ ਗਾਫਿਲ।
ਚਿਨੀ ਇਕੱਠਾ ਬਾਤ ਚਿਨੀ।
ਜਿਹੜਾ ਮਾਮਈ ਹੈ ਇਹ ਲਮਕਾ ਕੇ ਸੰਬੰਧਕ ਹੈ।
ਮਾਮੀ ਚਿਨੀ।
ਹਾਂ, ਮਾਮੀ ਚੀਨੀ, ਇੱਥੇ ਠਮਕ ਲੱਗ ਜੇਗੀ, ਚੀਨੀ ਨਹੀਂ ਕਹਿਣਾ
ਮਾਮੀ ਮਾਮੀ।
ਹਾਂਜੀ, ਮਾਮਈ ਚੀਨੀ ਅਹਿਵਾਲ।
ਚਿਨੀ।
ਬਾਦ ਬਖਤ ਹਮ ਚੁ ਬਖੀਲ ਗਾਫਿਲ ਬੇਨਜ਼ਰ ਬੇਬਾਕ।
ਬਾਦ ਬਖਤ, ਇਹ ਵੱਖਰਾ ਪਾਠ ਹੈ। ਬਾਦ ਬਖਤ, ਇੱਥੇ ਯਮਕ ਲਾ ਦੇਣੀ ਹੈ। ਹਮ ਚੁ ਬਖੀਲ ਗਾਫਿਲ, ਚੂ ਦਲੈਂਕੜ ਨਹੀਂ ਲਾ ਦੇਣੇ, ਚੱਚੇ ਔਂਕੜ। ਹਮ ਚੁ ਬਖੀਲ ਗਾਫਿਲ ਦੀ ਫੱਫੇ ਦੀ ਸਿਹਾਰੀ ਲਾ ਕੇ ਉਚਾਰਨ ਕਰਨਾ। ਇੱਥੇ ਵਿਸਰਾਮ ਹੈ। ਬੇਨਜ਼ਰ ਬੇਬਾਪ, ਬੇਬਾਕ ਯਾਨੀ ਬੇ ਤੋਂ ਡੈਸ਼ ਦੋਵੇਂ ਪਦਾਂ ਤੇ ਦੇਣੀ ਹੈ।
ਨਾਨਕ ਬਗੋਇਦ ਜਨ ਤੁਰਾ ਤੇਰੇ ਚਾਕਰਾਂ ਪਾ ਖਾਕ।
ਨਾਨਕ ਬੁਗੋਇਦ, ਇਸ ਨੂੰ ਬੁਗੋਇਦ ਉਚਾਰਨ ਕਰਨਾ। ਬੱਬੇ ਔਂਕੜ, ਗੱਗੇ ਹੋੜਾ, ਈੜੀ ਸਿਹਾਰੀ ਦੱਦਾ, ਬੁਗੋਇਦ। ਜਾਨ ਤੁਰਾ, ਜਾਨ ਤੁਰਾ, ਇੱਥੇ ਵਿਸਰਾਮ ਹੈ।
ਤੇਰੇ ਚਾਕਰਾਂ ਪਾ ਖਾਕ।
ਪਾ ਖਾਕ ਇਕੱਠਾ ਅੱਡੜ।
ਤੇਰੇ ਚਾਕਰਾਂ ਪਾ, ਇੱਥੇ ਠਮਕ ਲੱਗ ਜੇਗੀ। ਤੇਰੇ ਚਾਕਰਾਂ ਦੇ ਚਰਨਾਂ ਦੀ ਖਾਕ। ਤਿਲੰਗ ਮਹੱਲਾ ਪਹਿਲਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਭਉ ਤੇਰਾ ਭਾਂਗ ਖੱਲੜੀ ਮੇਰਾ ਚੀਤ, ਮੈਂ ਦੀਵਾਨਾ ਭਇਆ ਅਤੀਤ। ਕਰ ਕਾਸਾ ਦਰਸ਼ਨ ਕੀ ਭੂਖ, ਮੈਂ ਦਰ ਮਾਗੋ ਨੀਤਾ ਨੀਤ। ਤਉ ਦਰਸ਼ਨ ਕੀ ਕਰੋ ਸਮਾਈ, ਮੈਂ ਦਰ ਮਾਗਤ ਭੀਖਿਆ ਪਾਏ। ਰਹਾਉ। ਕੇਸਰ ਕੁਸਮ ਮਿਰਗ ਮੈਂ ਹਰਣਾ, ਸਰਬ ਸਰੀਰੀ ਚੜਨਾ। ਇਹ ਕੇਸਰ ਕੁਸਮ ਮਿਰਗ ਮੈਂ, ਇਹ ਮਿਰਗ ਤੇ ਮੈਂ ਦੇ ਵਿੱਚ ਡੈਸ਼ ਜੀ ਦੇ ਕੇ ਉਚਾਰਨ ਕਰਨਾ, ਪਾਠ ਇਕੱਠਾ ਹੀ ਆ ਉਂਝ। ਕੇਸਰ ਕੁਸਮ ਮਿਰਗ ਮੈਂ ਹਰਣਾ, ਸਰਬ ਸਰੀਰੀ ਚੜਨਾ। ਚੰਦਨ ਭਗਤਾ ਜੂਤ ਇਨੇਹੀ, ਸਰਬੇ ਪਰਮਲ ਕਰਣਾ। ਕੇ ਪਟ ਭਾਂਡਾ ਕਹੈ ਨਾ ਕੋਈ। ਇਹ ਕੇ ਇਸ ਤਰ੍ਹਾਂ ਉਚਾਰਨ ਕਰਨਾ ਹੈ, ਕੇ ਪਟ ਭਾਂਡਾ, ਇੱਥੇ ਵਿਸਰਾਮ ਹੈ। ਕਹੈ ਨਾ ਕੋਈ। ਐਸਾ ਭਗਤ ਵਰਨ ਮਹਿ ਹੋਏ, ਤੇਰਾ ਨਾਮ ਨਿਵੇ ਰਹੇ ਲਿਵ ਲਾਏ। ਇਹ ਨਿਵੇ ਪਦ ਤੇ ਵਿਸਰਾਮ ਲਾਉਣਾ ਹੈ। ਨਾਨਕ ਤਿੰਨ ਦਰ ਭੀਖਿਆ ਪਾਏ।
ਤਿਲੰਗ ਮਹੱਲਾ ਪਹਿਲਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹੋ ਤਨ ਮਾਇਆ ਪਾਹਿਆ ਪਿਆਰੇ, ਲੀਤੜਾ ਲਬ ਰੰਗਾਏ।
ਰੰਗਾਏ, ਲੀਤੜਾ ਲੱਭ ਰੰਗਾਏ।
ਮੇਰਾ ਕੰਤ ਨ ਭਾਵੈ ਚੋਲੜਾ ਪਿਆਰੇ, ਕਿਉ ਧਨ ਸੇਜੈ ਜਾਏ। ਹਉ ਕੁਰਬਾਨੈ ਜਾਉ ਮਿਹਰਬਾਨਾ, ਹਉ ਕੁਰਬਾਨੈ ਜਾਉ, ਹਉ ਕੁਰਬਾਨੈ ਜਾਉ ਤਿਨਾ ਕੈ ਲੈਣ ਜੋ ਤੇਰਾ ਨਾਉ।
ਨਾਉ।
ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ ਤਿਨਾ ਕੈ ਹਉ ਸਦ ਕੁਰਬਾਨੈ ਜਾਉ।
ਇਹ ਦੋ ਪੰਕਤੀਆਂ ਧਿਆਨ ਨਾਲ ਉਚਾਰਨ ਕਰਨੀ ਹੈ। ਪਹਿਲੀ ਦਾ ਤਾਂ ਵਿਸਰਾਮ ਲਾਉਣਾ ਹੈ, ਹਉ ਕੁਰਬਾਨੈ ਜਾਉ ਤਿਨਾ ਕੈ, ਇੱਥੇ ਵਿਸਰਾਮ ਲਾਉਣਾ ਹੈ। ਲੈਨ ਜੋ ਤੇਰਾ ਨਾਉ। ਦੂਸਰੀ ਪੰਕਤੀ ਦਾ ਵਿਸਰਾਮ ਸੰਪਰਦਾ ਦੇ ਵਿੱਚ ਇਸ ਤਰ੍ਹਾਂ ਲਵਾਇਆ ਜਾਂਦਾ ਹੈ, ਲੈਨ ਜੋ ਤੇਰਾ ਨਾਉ, ਇੱਥੇ ਵਿਸਰਾਮ। ਤਿਨਾ ਕੈ ਹਉ ਸਦ ਕੁਰਬਾਨੈ ਜਾਉ, ਯਾਨੀ ਤਿਨਾ ਕੈ ਇਧਰ ਲਾ ਕੇ ਉਚਾਰਨ ਕਰਨਾ ਹੈ।
ਲੈਣ ਜੋ ਤੇਰਾ ਨਾਉ, ਤਿਨਾ ਕੈ ਹਉ ਸਦ ਕੁਰਬਾਨੈ ਜਾਉ। ਰਹਾਉ। ਕਾਇਆ ਰੰਗਨ ਜੇ ਥੀਐ ਪਿਆਰੇ।
ਹਾਂ, ਰੰਗਣ ਉੱਤੇ ਟਿੱਪੀ ਵੀ ਹੈਗੀ ਹੈ, ngੰਗਾ ਉਚਾਰਨ ਕਰਨਾ। ਕਾਇਆ ਰੰਗਣ ਜੇ ਥੀਐ ਪਿਆਰੇ।
ਪਾਈਐ ਨਾਉ ਮਜੀਠ। ਰੰਗਣ ਵਾਲਾ ਜੇ ਰੰਗੈ ਸਾਹਿਬ, ਐਸਾ ਰੰਗ ਨ ਢੀਠ। ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੈ ਪਾਸ।
ਕੰਤ ਤਿਨਾ ਕੈ ਪਾਸ।
ਕੰਤ ਤਿਨਾ ਕੈ ਪਾਸ। ਧੂੜ ਤਿਨਾ ਕੀ ਜੇ ਮਿਲੈ ਜੀ ਕਹੋ ਨਾਨਕ ਕੀ ਅਰਦਾਸ।
ਇਹ ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ। ਧੂੜ ਤਿਨਾ ਕੀ ਜੇ ਮਿਲੈ, ਇੱਥੇ ਠਮਕ, ਜੀ ਕਹੋ, ਇੱਥੇ ਵਿਸਰਾਮ ਕਹੋ ਪਦ ਤੇ ਲਾਉਣਾ ਹੈ। ਨਾਨਕ ਕੀ ਅਰਦਾਸ, ਕਹੋ ਨਾਨਕ ਕੀ ਅਰਦਾਸ ਨਹੀਂ ਕਹਿਣਾ ਹੈ।
ਆਪੇ ਸਾਜੇ ਆਪੇ ਰੰਗੇ, ਆਪੇ ਨਦਰ ਕਰੇ। ਨਾਨਕ ਕਾਮਣ ਕੰਤੈ ਭਾਵੈ, ਆਪੇ ਹੀ ਰਾਵੇ।
ਹਾਂਜੀ।
ਤਿਲੰਗ ਮਹੱਲਾ ਪਹਿਲਾ। ਇਆਨੜੀਏ ਮਾਨੜਾ ਕਾਇ ਕਰੇ।
ਪਿਆਨੜੀਏ, ਇੱਥੇ ਵਿਸਰਾਮ ਹੈ। ਮਾਨੜਾ ਕਾਇ ਕਰੇ।
ਆਪਨੜੈ ਘਰ ਹਰ
ਆਪਨੜਾ
ਆਪਨੜੈ ਘਰ ਹਰ ਰੰਗੋ ਕੀ ਨਾ ਮਾਣੇ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ, ਸ਼ੁੱਧ ਉਚਾਰਨ ਕਰਨਾ। ਆਪ ਨੜੈ ਨਹੀਂ ਕਹਿਣਾ, ਆਪਨ ਬੋਲ ਕੇ ੜੈ ਨਾਲ ਬੋਲ ਦੇਣਾ, ਯਾਨੀ ਨੰਨੇ ਅਤੇ ੜਾੜੇ ਦੇ ਵਿੱਚੋਂ ਡੈਸ਼ ਜੀ ਦੇ ਕੇ ਉਚਾਰਨ ਕਰਨਾ। ਆਪਨੜੈ ਘਰ ਹਰ, ਇੱਥੇ ਵਿਸਰਾਮ ਹੈ। ਰੰਗੋ, ਇੱਥੇ ਯਮਕ ਲਾ ਦੇਣੀ ਹੈ। ਕੀ ਨਾ ਮਾਣੇ।
ਸਹੁ ਨੇੜੈ ਧਨ ਕਮਲੀਏ, ਬਾਹਰ ਕਿਆ ਟੂੜੇ।
ਸਹੁ ਨੇੜੈ ਧਨ ਕੰਮਲੀਏ, ਇਹ ਕਮਲੀਏ ਨਹੀਂ ਕਹਿ ਦੇਣਾ, ਉੱਤੇ ਟਿੱਪੀ ਲੱਗੀ ਹੋਈ ਹੈ, ਕਸ ਕੇ ਬੋਲਣਾ ਕੰਮਲੀਏ, ਇੱਥੇ ਵਿਸਰਾਮ ਹੈ। ਬਾਹਰ, ਇੱਥੇ ਯਮਕ ਲਾ ਦੇਣੀ ਹੈ। ਕਿਆ ਟੂਡੇ।
ਭੈ ਕੀਆ ਦੇਹ ਸਲਾਈਆ ਨੈਣੀ, ਭਾਵ ਕਾ ਕਰ ਸੀਗਾਰੋ।
ਇਹ ਵੀ ਯਾਦ ਰੱਖਣ ਵਾਲਾ ਵਿਸਰਾਮ ਹੈ। ਭੈ ਕੀਆ, ਇੱਥੇ ਠਮਕ ਲਾ ਦੇਣੀ ਹੈ। ਦੇਹ ਸਲਾਈਆ ਨੈਣੀ, ਇੱਥੇ ਵਿਸਰਾਮ ਹੈ। ਭਾਵ ਕਾ ਕਰ ਸੀਗਾਰੋ।
ਤਾ ਸੁਹਾਗਣ ਜਾਣੀਐ ਲਾਗੀ, ਜਾ ਸਹੁ ਧਰੇ ਪਿਆਰੋ।
ਇਹ ਵੀ ਲਾਗੀ ਪਦ ਤੇ ਵਿਸਰਾਮ ਹੈ। ਤਾ ਸੁਹਾਗਣ ਜਾਣੀਐ ਲਾਗੀ, ਜਾ ਸਹੁ ਧਰੇ ਪਿਆਰੋ।
ਇਆਣੀ ਬਾਲੀ ਕਿਆ ਕਰੇ, ਜਾ ਧਨ ਕੰਤ ਨਾ ਭਾਵੈ। ਕਰਨ ਪਲਾਹ ਕਰੇ ਬਹੁ ਤੇਰੇ, ਸਾ ਧਨ ਮਹਿਲ ਨਾ ਪਾਵੈ। ਵਿਣ ਕਰਮਾ ਕਿਛ ਪਾਈਐ ਨਾਹੀ, ਜੇ ਬਹੁ ਤੇਰਾ ਧਾਵੈ। ਲੱਭ ਲੋਭ ਅਹੰਕਾਰ ਕੀ ਮਾਤੀ, ਮਾਇਆ ਮਾਹਿ ਸਮਾਣੀ। ਇਨੀ ਬਾਤੀ ਸਹੁ ਪਾਈਐ ਨਾਹੀ, ਭਈ ਕਾਮਣ ਇਆਣੀ।
ਇਨੀ ਪੋਲਾ ਹੀ ਬੋਲਣਾ, ਇੰਨੀ ਨਹੀਂ ਕਹਿਣਾ ਹੈ।
ਜਾਏ ਪੁੱਛੋ ਸੁਹਾਗਣੀ ਵਾਹੈ, ਕਿਨੀ ਬਾਤੀ ਸਹੁ ਪਾਈਐ।
ਜਾਏ ਪੁੱਛੋ ਸੁਹਾਗਣੀ ਵਾਹੈ, ਇੱਥੇ ਵਿਸਰਾਮ। ਕਿਨੀ ਬਾਤੀ ਸਹੁ ਪਾਈਐ।
ਜੋ ਕਿਛ ਕਰੇ ਸੋ ਭਲਾ ਕਰ ਮਾਨੀਐ, ਹਿਕਮਤ ਹੁਕਮ ਚੁਕਾਈਐ। ਜਾ ਕੈ ਪ੍ਰੇਮ ਪਦਾਰਥ ਪਾਈਐ, ਤੋ ਚਰਣੀ ਚਿਤ ਲਾਈਐ। ਸੋ ਕਹੈ ਸੋ ਕੀਜੈ, ਤਨ ਮਨੋ ਦੀਜੈ।
ਸਹ ਹਾਹੇ ਔਂਕੜ, ਹਾਹਾ ਵੀ ਨਾਲ ਲਾਉਣਾ, ਸੋ ਨਹੀਂ ਕਹਿਣਾ। ਸਹੁ ਕਹੈ ਸੋ ਕੀਜੈ, ਤਨ ਮਨੁ ਦੀਜੈ।
ਸੋ ਕਹੈ ਸੋ ਕੀਜੈ, ਤਨ ਮਨੋ ਦੀਜੈ। ਐਸਾ ਪਰਮਲ ਲਾਈਐ। ਏਵ ਕਹੈ ਸੁਹਾਗਣੀ ਭੈਣੇ, ਇਨੀ ਬਾਤੀ ਸਹੁ ਪਾਈਐ। ਆਪ ਗਵਾਈਐ ਤਾ ਸਹੁ ਪਾਈਐ, ਔਰ ਕੈਸੀ ਚਤੁਰਾਈ। ਸਹੁ ਨਦਰ ਕਰ ਦੇਖੈ, ਸੋ ਦਿਨ ਲੇਖੈ। ਕਾਮਣ ਨੌ ਨਿਧ ਪਾਈ। ਆਪਣੇ ਕੰਤ ਪਿਆਰੀ ਸਾ ਸੁਹਾਗਣ, ਨਾਨਕ ਸਾ ਸਬਰਾਈ।
ਹਾਂਜੀ, ਇਹ ਪਾਠ ਧਿਆਨ ਨਾਲ ਉਚਾਰਨ ਕਰਨਾ। ਕਈ ਪਾਠੀ ਸਿੰਘ ਇਉਂ ਬੋਲ ਜਾਂਦੇ ਨੇ, ਆਪਣੇ ਕੰਤ ਪਿਆਰੀ ਸਾ ਸੁਹਾਗਣ, ਨਾਨਕ ਸਾਸ ਭਰਾਈ ਕਹਿ ਜਾਂਦੇ ਨੇ। ਉਚਾਰਨ ਕਰਨਾ ਆਪਣੇ ਕੰਤ ਪਿਆਰੀ ਸਾ ਸੁਹਾਗਣ, ਇੱਥੇ ਵਿਸਰਾਮ। ਨਾਨਕ ਇੱਥੇ ਵੀ ਠਹਿਰਾ ਦੇ ਦੇਣਾ, ਸਾ ਪਦ ਤੇ ਵੀ ਠਹਿਰਾ ਦੇ ਕੇ ਬੋਲਣਾ ਹੈ, ਸੱਸਾ ਨਾਲ ਨਹੀਂ ਜੋੜ ਦੇਣਾ, ਸਾਸ ਨਹੀਂ ਕਹਿ ਦੇਣਾ। ਨਾਨਕ ਸਾ ਸਭ ਰਾਈ, ਇਹ ਸਭ ਰਾਈ ਜਿਹੜਾ ਪਾਠ ਹੈ ਵਿੱਚ ਡੈਸ਼ ਦੇ ਕੇ ਉਚਾਰਨ ਕਰਨਾ, ਸਬਰਾਈ ਨਹੀਂ ਕਹਿਣਾ, ਸਭ ਰਾਈ।
ਐਸੈ ਰੰਗ ਰਾਤੀ ਸਹਿਜ ਕੀ ਮਾਤੀ, ਅਹਨਿਸ ਭਾਇ ਸਮਾਣੀ। ਸੁੰਦਰ ਸਾਇ ਸਰੂਪ ਵਿਚਖਣ, ਕਹੀਐ ਸਾ ਸਿਆਣੀ।
ਕਈ ਅਣਜਾਣ ਪਾਠੀਆਂ ਦੇ ਮੁਖ ਚੋਂ ਵਿਚਖਣ ਵੀ ਸੁਣਿਆ ਹੈ, ਵਿਚੱਖਣ ਉਚਾਰਨ ਕਰਨਾ। ਤਿਲੰਗ ਮਹੱਲਾ ਪਹਿਲਾ। ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਜੈਸੀ ਪਦ ਤੇ ਨਾ ਯਮਕ ਲਾ ਦੇਣੀ ਹੈ। ਮੈਂ ਆਵੈ ਖਸਮ ਕੀ ਬਾਣੀ, ਇੱਥੇ ਵਿਸਰਾਮ ਹੈ। ਤੈਸੜਾ ਕਰੀ ਗਿਆਨ, ਇੱਥੇ ਠਮਕ ਲਾ ਦੇਣੀ ਹੈ। ਵੇ ਲਾਲੋ, ਯਾਨੀ ਜਿੰਨੇ ਪਦ ਆਉਣਗੇ ਵੇ ਲਾਲੋ, ਉਸ ਤੋਂ ਪਹਿਲਾਂ ਠਮਕ ਲਾ ਦੇਣੀ ਹੈ। ਪਾਪ ਕੀ ਜੰਜ ਲੈ ਕਾਬਲ ਹੁਤਾਇਆ, ਜੂਰੀ ਮੰਗੈ ਦਾਨ ਵੇ ਲਾਲੋ। ਇਹ ਜੰਜ ਯਈਆਂ ਬੋਲਾ ਹੀ ਬੋਲਣਾ ਹੈ, ਜੰਜ ਨਹੀਂ ਕਹਿ ਦੇਣਾ, ਦੋਵੇਂ ਜੱਜੇ ਨਹੀਂ ਬੋਲਦੇ ਨੇ। ਸਰਮ ਧਰਮ ਦੋਏ ਛਾਪ ਖਲੋਏ, ਕੂੜ ਫਿਰੈ ਪ੍ਰਧਾਨ ਵੇ ਲਾਲੋ। ਕਾਜੀਆ ਬਾਹਮਣਾ ਕੀ ਗੱਲ ਥੱਕੀ, ਅਗਤ ਪੜੈ ਸੈਤਾਨ ਵੇ ਲਾਲੋ। ਕਾਜੀਆ ਬਾਹਮਣਾ ਕੀ ਗੱਲ ਥੱਕੀ, ਗੱਲ ਪਦ ਕਸ ਕੇ ਬੋਲਣਾ ਹੈ, ਥੱਕੀ ਪਦ ਤੇ ਵਿਸਰਾਮ ਲਾ ਦੇਣਾ। ਅਗਦ ਪੜੈ ਸੈਤਾਨ, ਪੜੈ ਪਦ ਜਿਹੜਾ ਭਾਰਾ ਬੋਲਣਾ, ਅਗਦ ਪੜੈ ਸੈਤਾਨ ਵੇ ਲਾਲੋ। ਮੁਸਲਮਾਨੀਆ ਪੜਹਿ ਕਤੇਬਾ, ਕਸ਼ਟ ਮਹਿ ਕਰਹਿ ਖੁਦਾਏ ਵੇ ਲਾਲੋ। ਜਾਤ ਸਨਾਤੀ ਹੋਰ ਹਿਦਵਾਣੀਆਂ, ਇਹ ਭੀ ਲੇਖੈ ਲਾਏ ਵੇ ਲਾਲੋ। ਖੂਨ ਕੇ ਸੋਹਿਲੇ ਗਾਵੀਐ ਨਾਨਕ, ਰਤ ਕਾ ਕੁੰਗੂ ਪਾਏ ਵੇ ਲਾਲੋ। ਸਾਹਿਬ ਕੇ ਗੁਣ ਨਾਨਕ ਗਾਵੈ, ਮਾਸਪੁਰੀ ਵਿੱਚ ਆਖ ਮਸੂਲਾ। ਜਿਨ ਉਪਾਈ ਰੰਗ ਰਵਾਈ, ਬੈਠਾ ਵੇਖੈ ਵਖ ਇਕੇਲਾ। ਸੱਚਾ ਸੋ ਸਾਹਿਬ ਸੱਚ ਤਪਾਵਸ, ਸੱਚੜਾ ਨਿਆਉ ਕਰੇਗੋ ਮਸੂਲਾ। ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਸੱਚਾ ਇੱਥੇ ਯਮਕ ਲਾ ਦੇਣੀ ਹੈ। ਸੋ ਸਾਹਿਬ ਸੱਚ ਤਪਾਵਸ, ਇੱਥੇ ਵਿਸਰਾਮ ਹੈ। ਸੱਚੜਾ ਨਿਆਉ ਕਰੇਗ ਨਹੀਂ ਕਹਿਣਾ, ਲਮਕਾ ਕੇ ਰਾਰੇ ਅਤੇ ਗੱਗੇ ਦੇ ਵਿੱਚ ਡੈਸ਼ ਦੇ ਕੇ ਲਮਕਾ ਕੇ ਬੋਲਣਾ ਹੈ। ਸੱਚੜਾ ਨਿਆਉ ਕਰੇਗੋ, ਇੱਥੇ ਠਮਕ ਲਾ ਦੇਣੀ ਹੈ। ਮਸੂਲਾ।
ਕਾਇਆ ਕੱਪੜ ਟੁਕ ਟੁਕ ਹੋਸੀ, ਹਿੰਦੁਸਤਾਨ ਸਮਾਲਸੀ ਬੋਲਾ। ਇਹ ਹਿੰਦੁਸਤਾਨ ਉਚਾਰਨ ਕਰਨਾ ਹੈ, ਹਿੰਦੁਸਤਾਨ ਟਿੱਪੀ ਲਾ ਕੇ ਨਹੀਂ ਉਚਾਰਨ ਕਰਨਾ। ਆਵਨ 78 ਜਾਨ 97,
ਸਥਾਨ ਸਥਾਨ ਸਥਾਨ
ਹੋਰ ਵੀ ਉਠਸੀ ਮਰਦ ਕਾ ਚੇਲਾ। ਆਵਨ 78 ਜਾਨ 97, 97 ਥੋੜਾ ਜਿਹਾ ਕਸ ਕੇ ਬੋਲਣਾ, 97 ਨਹੀਂ ਕਹਿਣਾ, ਬੋਲਾ ਜਾ। 78 ਵੀ ਕਸ ਕੇ ਬੋਲਣਾ ਹੈ।
97।
ਆਵਨ 78 ਜਾਨ 97, ਹੋਰ ਵੀ ਉਠਸੀ ਮਰਦ ਕਾ ਚੇਲਾ। ਸੱਚ ਕੀ ਬਾਣੀ ਨਾਨਕ ਆਖੈ, ਸੱਚ ਸੁਣਾਏ ਸੀ ਸੱਚ ਕੀ ਬੇਲਾ। ਬੇਲਾ ਪੋਲਾ ਹੀ ਬੋਲਣਾ।
ਸ੍ਰੀ Sehaj Paath ਸੇਵਾ, ਸ੍ਰੀ Sehaj Paath ਸੇਵਾ।